ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮਨਜੋਤ ਸਰਕਾਰੀ ਸਕੂਲ ਦਾ ਪੰਜਾਬੀ ਅਧਿਆਪਕ ਸੀ। ਉਸ ਦੇ ਸਕੂਲ ਦੇ ਬੱਚੇ ਦੂਜੇ ਸਰਕਾਰੀ ਸਕੂਲਾਂ ਦੇ ਬੱਚਿਆਂ ਵਾਂਗ ਬਹੁਤ ਹੀ ਸਾਧਾਰਨ ਤੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸਨ। ਉਸ ਦੇ ਸਕੂਲ ਦੇ ਬੱਚਿਆਂ ਦੇ ਮਾਤਾ-ਪਿਤਾ ਜਾਂ ਤਾਂ ਮਨਰੇਗਾ ਤਹਿਤ ਕੰਮ ਵਿੱਚ ਲੱਗੇ ਹੋਏ ਸਨ ਜਾਂ ਉਹ ਦਿਹਾੜੀਦਾਰ ਸਨ। ਜਦੋਂ ਉਹ ਬੱਚਿਆਂ ਅਤੇ ਬੱਚਿਆਂ ਦੇ ਮਾਪਿਆਂ ਦੇ ਲਿਬੜੇ ਪਾਟੇ ਪੁਰਾਣੇ ਕੱਪੜੇ ਅਤੇ ਉਹਨਾਂ ਦੇ ਮੁਰਝਾ ਚੁੱਕੇ ਚਿਹਰਿਆਂ ਨੂੰ ਵੇਖਦਾ ਤਾਂ ਉਹ ਨਿਰਾਸ਼ ਹੋ ਜਾਂਦਾ। ਉਹ ਸਿਰਫ਼ ਵਿੱਦਿਆ ਨੂੰ ਹੀ ਅਜਿਹਾ ਹਥਿਆਰ ਮੰਨਦਾ ਸੀ ਜਿਸ ਨਾਲ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਦੇ ਮੁਰਝਾ ਚੁੱਕੇ ਚਿਹਰਿਆਂ ਉੱਤੇ ਰੌਣਕ ਲਿਆਂਦੀ ਜਾ ਸਕਦੀ ਸੀ। ਉਹ ਆਪਣੇ ਖੁਦ ਦੇ ਬੱਚਿਆਂ ਨਾਲੋਂ ਆਪਣੇ ਸਕੂਲ ਦੇ ਬੱਚਿਆਂ ਦੀ ਪੜ੍ਹਾਈ ਦੀ 'ਤੇ ਜ਼ਿਆਦਾ ਜ਼ੋਰ ਲਾਉਂਦਾ ਤੇ ਉਸ ਕੋਲ ਉਸ ਕੋਸ਼ਿਸ਼ ਵਿੱਚ ਉਹ ਕਿਸੇ ਹੱਦ ਤੱਕ ਕਾਮਯਾਬ ਵੀ ਹੁੰਦਾ ਸੀ। ਉਹ ਹਰ ਸਮੇਂ ਇਹੀ ਸੋਚਦਾ ਰਹਿੰਦਾ ਕਿ ਗਰੀਬੀ ਤੇ ਨਰਕ ਵਰਗੀ ਹੋਈ ਪਈ ਬੱਚਿਆਂ ਦੀ ਜ਼ਿੰਦਗੀ ਨੂੰ ਉਹ ਇਸ ਦਲਦਲ ਵਿੱਚੋਂ ਕਿਵੇਂ ਕੱਢੇ। ਦੂਜੇ ਅਧਿਆਪਕ ਸਵੇਰੇ-ਸਵੇਰੇ ਜਿੱਥੇ ਰਾਜਨੀਤੀ, ਘਰ-ਪਰਿਵਾਰ ਦੀਆਂ ਗੱਲਾਂ ਵਿੱਚ ਕੀਮਤੀ ਸਮਾਂ ਲੰਘਾ ਰਹੇ ਹੁੰਦੇ, ਉੱਥੇ ਮਨੋਜ ਬਿਜਲੀ ਦੀ ਫੁਰਤੀ ਵਾਂਗ ਜਮਾਤ ਵਿੱਚ ਦਾਖ਼ਲ ਹੁੰਦਾ। ਉਸ ਨੂੰ ਹਰ ਇੱਕ ਮਿੰਟ ਕੀਮਤੀ ਲੱਗਦਾ। ਉਸ ਨੂੰ ਹਰ ਸਮੇਂ ਇਹੀ ਲੱਗਦਾ ਕਿ ਸ਼ਾਇਦ ਹਰ ਮਿੰਟ ਬੱਚਿਆਂ ਦੀ ਤਕ ਤਕਦੀਰ ਬਦਲ ਦੇਵੇ। ਹਰ ਦਿਨ ਨਵਾਂ ਜੋਸ਼ ਉਸ ਨੂੰ ਅੱਗੇ ਵੱਲ ਲੈ ਜਾਂਦਾ। ਉਸ ਦੇ ਸਕੂਲ ਦੇ ਜ਼ਿਆਦਾਤਰ ਅਧਿਆਪਕਾਂ ਨੇ ਪ੍ਰੋਜੈਕਟਰ ਜਾਂ ਨਵੀਂ ਤਕਨੀਕ ਦੇ ਇਸਤੇਮਾਲ ਨਾਲ ਵਿਹਲਾ ਰਹਿਣ ਦਾ ਤਰੀਕਾ ਲੱਭ ਲਿਆ ਸੀ। ਹੁਣ ਉਹਨਾਂ ਅਧਿਆਪਕਾਂ ਦੀ ਜਮਾਤ ਵਿਚਲੀ ਬੱਚਿਆਂ ਪ੍ਰਤੀ ਭੂਮਿਕਾ ਨਾ ਦੇ ਬਰਾਬਰ ਸੀ। ਮਨਜੋਤ ਨਵੀਂ ਤਕਨੀਕ ਦੇ ਇਸਤੇਮਾਲ ਨੂੰ ਅਧਿਆਪਕ ਦੇ ਵਿਹਲੇ ਰਹਿਣ ਦਾ ਢੰਗ ਦੱਸਦਾ ਅਤੇ ਉਸ ਦੀ ਤੁਲਨਾ ਉਸ ਮਾਂ ਨਾਲ ਕਰਦਾ ਜਿਸ ਨੇ ਆਪਣੀ ਖੇਚਲ ਅਤੇ ਔਖ ਨੂੰ ਸੌਖਾ ਕਰਨ ਲਈ ਆਪਣੇ ਬੱਚੇ ਪਾਲਣ ਲਈ ਕਿਸੇ ਦੂਜੀ ਔਰਤ ਨੂੰ ਕਿਰਾਏ 'ਤੇ ਰੱਖ ਲਿਆ ਹੋਵੇ। ਇਹ ਸੁਭਾਵਿਕ ਹੈ ਕਿ ਕੰਮ ਕਰਨ ਵਾਲੇ ਲੋਕਾਂ ਦੇ ਅਲੋ ਆਲੋਚਕ ਬਹੁਤ ਹੁੰਦੇ ਹਨ, ਕਿਉਂਕਿ ਬਹੁਗਿਣਤੀ ਅਧਿਆਪਕ ਆਪਣਾ ਜ਼ਿਆਦਾਤਰ ਸਮਾਂ ਗੱਪਾਂ ਮਾਰ ਕੇ, ਮੋਬਾਈਲ ਵਰਤ ਕੇ ਲੰਘਾਉਂਦੇ। ਮਨੋਜ ਨੂੰ ਹਰ ਅਧਿਆਪਕ ਦੇ ਕੰਮ ਬਾਰੇ ਪਤਾ ਸੀ ਕਿ ਜ਼ਿਆਦਾਤਰ ਅਧਿਆਪਕਾਂ ਦਾ ਕੰਮ ਟਾਈਮ ਪਾਸ ਕਰਨ ਵਾਲਾ ਸੀ। ਉਹ ਸੋਚਦਾ ਸੀ ਕਿ ਉਸ ਬੰਦੇ ਨੂੰ ਸਮਝਾਉਣਾ ਸਭ ਤੋਂ ਔਖਾ ਹੁੰਦਾ ਹੈ ਜਿਸ ਦਾ ਜ਼ਮੀਰ ਮਰ ਚੁੱਕਾ ਹੋਵੇ। ਉਹ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਾ ਨਿਭਾਉਣ ਵਾਲੇ ਅਧਿਆਪਕਾਂ ਨੂੰ ਮਰੀ ਰੂਹ ਵਾਲਾ ਦੱਸਦਾ। ਬਹੁਗਿਣਤੀ ਸਾਥੀ ਅਧਿਆਪਕ ਉਸ ਤੋਂ ਅੱਖਾਂ ਬਚਾ ਕੇ ਹੀ ਲੰਘਣਾ ਮੁਨਾਸਿਬ ਸਮਝਦੇ, ਪਰ ਮੌਕਾ ਮਿਲਣ 'ਤੇ ਉਹ ਸਭ ਦੀ ਆਪਣੇ ਸ਼ਬਦਾਂ ਨਾਲ ਪੂਰੀ ਚਾੜ-ਚੰਬ ਕਰਦਾ।
ਇੱਕ ਦਿਨ ਦੂਜੇ ਅਧਿਆਪਕ ਸਾਥੀਆਂ ਨਾਲੋਂ ਉਹਦੀ ਝਾੜ-ਝੰਬ ਜ਼ਿਆਦਾ ਹੀ ਤਿੱਖੀ ਹੋ ਗਈ। ਇੱਕ ਅਧਿਆਪਕ ਕਹਿਣ ਲੱਗਾ ਕਿ ਮਨੋਜ ਸਿਆਂ, ਜੇਕਰ ਤੈਨੂੰ ਤੇਰੇ ਵੱਲੋਂ ਕਾਰ ਕਾਰਵਾਈ ਪੜ੍ਹਾਈ ਦਾ ਇੰਨਾ ਹੀ ਘਮੰਡ ਹੈ ਤਾਂ ਤੂੰ ਆਪਣੇ ਬੱਚੇ ਨੇੜੇ ਦੇ ਪ੍ਰਾਈਵੇਟ ਸਕੂਲ ਵਿੱਚ ਕਿਉਂ ਦਾਖ਼ਲ ਕਰਵਾਏ ਨਹੀਂ? ਮਨੋਜ ਮੁਸਕਰਾਇਆ ਤੇ ਕਹਿਣ ਲੱਗਾ ਕਿ ਇੱਕ ਇਮਾਰਤ 'ਤੇ ਚੜ੍ਹਨ ਲਈ ਇੱਕ ਪੌੜੀ ਦੀ ਜ਼ਰੂਰਤ ਹੁੰਦੀ ਹੈ। ਉਸ ਇਮਾਰਤ 'ਤੇ ਚੜ੍ਹਨ ਲਈ ਉਸ ਪੌੜੀ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੇ ਸਾਰੇ ਟੰਬੇ, ਕੜੀਆਂ ਠੀਕ ਹਾਲਤ ਵਿੱਚ ਹੋਣ। ਖਰਾਬ ਟੰਬਿਆਂ ਵਾਲੀ ਪੌੜੀ ਕਦੇ ਇਮਾਰਤ 'ਤੇ 'ਤੇ ਚੜ੍ਹਨਾ ਸੰਭਵ ਨਹੀਂ ਕਰ ਸਕਦੀ। ਉਸੇ ਤਰ੍ਹਾਂ ਤੁਹਾਡੇ ਵਰਗੇ ਅਧਿਆਪਕ ਇਸ ਵਿਭਾਗ ਦੇ ਘੁਣ ਤੇ ਖਰਾਬ ਹੋ ਚੁੱਕੀਆਂ ਕੜੀਆਂ ਨੇ। ਇਹਨਾਂ ਖਰਾਬ ਕੜੀਆਂ ਕਾਰਨ ਸਫਲਤਾ ਬੱਚਿਆਂ ਦੀ ਪਹੁੰਚ ਤੋਂ ਕੋਸਾਂ ਦੂਰ ਹੋ ਚੁੱਕੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਵੀ ਇਹਨਾਂ ਖਰਾਬ ਹੋ ਚੁੱਕੀਆਂ ਕੜੀਆਂ ਦੇ ਸਹਾਰੇ ਸਫਲਤਾ ਦਾ ਰਾਹ ਦੇਖਣ ਦਾ ਸੁਪਨਾ ਲੈਣ। ਇੰਨਾ ਕਹਿੰਦਾ ਹੋਇਆ ਮਨੋਜ ਉਸੇ ਬਿਜਲੀ ਵਾਲੀ ਰਫ਼ਤਾਰ ਨਾਲ ਜਮਾਤ ਵਿੱਚ ਵੜ ਗਿਆ। ਸ਼ਾਇਦ ਕਮਜ਼ੋਰ ਕੜੀਆਂ ਕੋਲ ਮਨੋਜ ਦੀ ਗੱਲ ਦਾ ਕੋਈ ਜਵਾਬ ਨਹੀਂ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।